ਸਾਡੇ ਸਾਡੇ ਡੀਵੀ ਸਾਹਮਣੋਂ ਇੱਕ ਬਹੁਤ ਨੂੰ ਹੋਇਆ ਹੈ ਜਿਹੜਾ ਸਾਡੇ ਪੰਜਾਬ ਪੁਨੀ ਦਾ ਸ਼ਹਿਰ ਹੈ ਇਹਨਾਂ ਨੂੰ ਉਹਨਾਂ ਦੇ ਸੀ ਦਿਨੋਂ ਅਸੀਂ ਆਮਾਨ ਦੇ ਨਾਲ ਸਮਰਥਨ ਕਰਨ ਲਈ ਜਿਹੜਾ ਹੈਗਾ ਤਾਂ ਜਿਹੜਾ ਹੈਗਾ ਸ਼ਵਾਨੀ ਪਾਰਕ ਮਾਲਟੋਲੀ ਮਿੱਥੇ ਜਿਹੜੇ ਹੈ ਤੇ ਦੋਨਾਂ ਪਿੰਡਾਂ ਵੱਲੋਂ ਜਿਹੜੀ ਹੋਈ ਹੈ ਇਹ ਸੈਰਮਨੀ ਕੀਤੀ ਜਾਣਾ ਉਸ ਦੇ ਸੰਬੰਧ ਵਿੱਚ ਹੀ ਜਿਹੜਾ ਅੱਜ ਦੋਨੋਂ ਬ੍ਰਾਂਡ ਸੀਪੀ ਦੇ ਜਿਹੜੇ ਇੱਥੇ ਆਏ ਸੀ ਇਹਨਾਂ ਕਿਸੇ ਜਨਪ੍ਰਣਾਮ ਕਰਨ ਵਾਸਤੇ ਇੱਥੇ ਆ ਗਏ ਹਰੇਕ ਸਾਲ ਹੀ ਹੁੰਦਾ ਹੈ ਅੱਜ ਵੀ 26 ਅਕਤੂਬਰ ਨੂੰ ਜਿਹੜੇ ਮਾਨਜੋਗ ਦੀ ਸਾਧ ਰੁਕਮਾਂ ਦੀ ਪਰਮਾ ਕਰਦੇ ਤੇ ਇੱਥੇ ਇਹ ਆਏ ਹੈਗੇ ਆ ਔਰ ਇਹਨਾਂ ਨੇ ਆਪਣਾ ਜਿਹੜਾ ਸਮਾਂ ਕੱਢ ਕੇ ਇੱਥੇ ਇਹ ਜਨਪ੍ਰਣਾਮ ਦਿੱਤਾ ਹੈਗਾ ਔਰ ਮਾਰਕਟ ਮਾਰਕੀਟ ਐਸੋਸੀਏਸ਼ਨ ਵੱਲੋਂ ਔਰ ਜਿੰਨੇ ਵੀ ਮਾਲ ਟੌਨ ਦੇ ਸਾਡੇ ਹੋਰ ਸ਼ਾਨਦਾਰ ਵੀਰ ਜਿਆਦਾ ਹੋਰ ਤੋਂ ਕਰਦੇ ਹੈਗਾ ਇਹ ਵੀ ਇੱਥੇ ਇਹਨਾਂ ਨੇ ਸ਼ਿਰਫਤ ਕੀਤੀ ਹੈਗੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਇਹ ਜੇ ਪੰਜਾਬ ਪ੍ਰੀਸ ਦੇ ਇਸ ਜਨਮ ਜਿਹੜਾ ਹੈਗਾ ਉਸ ਨਾਲ ਅਗਲੀ ਕੋਈ ਇੱਕ ਹੋਵੇ